ਬਿਆਨ ਕਰਕੇ ਕਸੂਤੇ ਫਸੇ ਸਲਮਾਨ ਖਾਨ, Pakistan ਨੇ ਸਲਮਾਨ ਖਾਨ ਨੂੰ ਐਲਾਨ ਕੀਤਾ ਅੱਤਵਾਦੀ। ਸਲਮਾਨ ਖਾਨ ਦਾ ਇੱਕ ਸਟੇਟਮੈਂਟ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਤੋਂ ਬਾਅਦ ਉਹ ਆਪਣੇ ਸਟੇਟਮੈਂਟ ਤੋਂ ਬਾਅਦ ਲੱਗਦਾ ਹੈ ਕਸੂਤੇ ਫਸ ਗਏ ਨੇ ਤੇ Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। ਇੱਕ ਸ਼ੋਅ ਦੇ ਦੌਰਾਨ ਸਲਮਾਨ ਖਾਨ ਨੇ ਇੱਕ ਦੇਸ਼ ਨੂੰ Pakistan ਤੋਂ ਦੱਸਿਆ ਸੀ ਜੋ ਕਿ ਅਲੱਗ ਦੇਸ਼ ਹੈ, ਜਿਸ ਤੋਂ ਬਾਅਦ ਸਲਮਾਨ ਖਾਨ ਨੂੰ ਆਪਣੇ ਸਟੇਟਮੈਂਟ ਕਾਫੀ ਜ਼ਿਆਦਾ ਲੱਗਦਾ ਮਹਿੰਗਾ ਪੈ ਰਿਹਾ ਹੈ। Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। Pakistan ਦੇ ਗ੍ਰਹਿ ਮੰਤਰਾਲੇ ਨੇ ਨੋਟੀਫਿਕੇਸ਼ਨ ਨੂੰ ਜਾਰੀ ਕੀਤਾ ਹੈ। ਸਲਮਾਨ ਖਾਨ ਨੂੰ ਫੋਰਥ ਸ਼ਡਿਊਲ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਹੈ। ਵੈਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਲਮਾਨ ਖਾਨ ਦੇ ਇਸ ਸਟੇਟਮੈਂਟ ਦੇ ਬਾਰੇ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ। ਬਿਆਨ ਕਰਕੇ ਕਸੂਤੇ ਫਸੇ ਸਲਮਾਨ ਖਾਨ, Pakistan ਨੇ ਸਲਮਾਨ ਖਾਨ ਨੂੰ ਐਲਾਨ ਕੀਤਾ ਅੱਤਵਾਦੀ। ਸਲਮਾਨ ਖਾਨ ਦਾ ਇੱਕ ਸਟੇਟਮੈਂਟ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਤੋਂ ਬਾਅਦ ਉਹ ਆਪਣੇ ਸਟੇਟਮੈਂਟ ਤੋਂ ਬਾਅਦ ਲੱਗਦਾ ਹੈ ਕਸੂਤੇ ਫਸ ਗਏ ਨੇ ਤੇ Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। ਇੱਕ ਸ਼ੋਅ ਦੇ ਦੌਰਾਨ ਸਲਮਾਨ ਖਾਨ ਨੇ ਇੱਕ ਦੇਸ਼ ਨੂੰ Pakistan ਤੋਂ ਦੱਸਿਆ ਸੀ ਜੋ ਕਿ ਅਲੱਗ ਦੇਸ਼ ਹੈ, ਜਿਸ ਤੋਂ ਬਾਅਦ ਸਲਮਾਨ ਖਾਨ ਨੂੰ ਆਪਣੇ ਸਟੇਟਮੈਂਟ ਕਾਫੀ ਜ਼ਿਆਦਾ ਲੱਗਦਾ ਮਹਿੰਗਾ ਪੈ ਰਿਹਾ ਹੈ। Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। Pakistan ਦੇ ਗ੍ਰਹਿ ਮੰਤਰਾਲੇ ਨੇ ਨੋਟੀਫਿਕੇਸ਼ਨ ਨੂੰ ਜਾਰੀ ਕੀਤਾ ਹੈ। ਸਲਮਾਨ ਖਾਨ ਨੂੰ ਫੋਰਥ ਸ਼ਡਿਊਲ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਹੈ। ਵੈਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਲਮਾਨ ਖਾਨ ਦੇ ਇਸ ਸਟੇਟਮੈਂਟ ਦੇ ਬਾਰੇ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ। ਬਿਆਨ ਕਰਕੇ ਕਸੂਤੇ ਫਸੇ ਸਲਮਾਨ ਖਾਨ, Pakistan ਨੇ ਸਲਮਾਨ ਖਾਨ ਨੂੰ ਐਲਾਨ ਕੀਤਾ ਅੱਤਵਾਦੀ। ਸਲਮਾਨ ਖਾਨ ਦਾ ਇੱਕ ਸਟੇਟਮੈਂਟ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਤੋਂ ਬਾਅਦ ਉਹ ਆਪਣੇ ਸਟੇਟਮੈਂਟ ਤੋਂ ਬਾਅਦ ਲੱਗਦਾ ਹੈ ਕਸੂਤੇ ਫਸ ਗਏ ਨੇ ਤੇ Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। ਇੱਕ ਸ਼ੋਅ ਦੇ ਦੌਰਾਨ ਸਲਮਾਨ ਖਾਨ ਨੇ ਇੱਕ ਦੇਸ਼ ਨੂੰ Pakistan ਤੋਂ ਦੱਸਿਆ ਸੀ ਜੋ ਕਿ ਅਲੱਗ ਦੇਸ਼ ਹੈ, ਜਿਸ ਤੋਂ ਬਾਅਦ ਸਲਮਾਨ ਖਾਨ ਨੂੰ ਆਪਣੇ ਸਟੇਟਮੈਂਟ ਕਾਫੀ ਜ਼ਿਆਦਾ ਲੱਗਦਾ ਮਹਿੰਗਾ ਪੈ ਰਿਹਾ ਹੈ। Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। Pakistan ਦੇ ਗ੍ਰਹਿ ਮੰਤਰਾਲੇ ਨੇ ਨੋਟੀਫਿਕੇਸ਼ਨ ਨੂੰ ਜਾਰੀ ਕੀਤਾ ਹੈ। ਸਲਮਾਨ ਖਾਨ ਨੂੰ ਫੋਰਥ ਸ਼ਡਿਊਲ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਹੈ। ਵੈਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਲਮਾਨ ਖਾਨ ਦੇ ਇਸ ਸਟੇਟਮੈਂਟ ਦੇ ਬਾਰੇ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ। ਬਿਆਨ ਕਰਕੇ ਕਸੂਤੇ ਫਸੇ ਸਲਮਾਨ ਖਾਨ, Pakistan ਨੇ ਸਲਮਾਨ ਖਾਨ ਨੂੰ ਐਲਾਨ ਕੀਤਾ ਅੱਤਵਾਦੀ। ਸਲਮਾਨ ਖਾਨ ਦਾ ਇੱਕ ਸਟੇਟਮੈਂਟ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਤੋਂ ਬਾਅਦ ਉਹ ਆਪਣੇ ਸਟੇਟਮੈਂਟ ਤੋਂ ਬਾਅਦ ਲੱਗਦਾ ਹੈ ਕਸੂਤੇ ਫਸ ਗਏ ਨੇ ਤੇ Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। ਇੱਕ ਸ਼ੋਅ ਦੇ ਦੌਰਾਨ ਸਲਮਾਨ ਖਾਨ ਨੇ ਇੱਕ ਦੇਸ਼ ਨੂੰ Pakistan ਤੋਂ ਦੱਸਿਆ ਸੀ ਜੋ ਕਿ ਅਲੱਗ ਦੇਸ਼ ਹੈ, ਜਿਸ ਤੋਂ ਬਾਅਦ ਸਲਮਾਨ ਖਾਨ ਨੂੰ ਆਪਣੇ ਸਟੇਟਮੈਂਟ ਕਾਫੀ ਜ਼ਿਆਦਾ ਲੱਗਦਾ ਮਹਿੰਗਾ ਪੈ ਰਿਹਾ ਹੈ। Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। Pakistan ਦੇ ਗ੍ਰਹਿ ਮੰਤਰਾਲੇ ਨੇ ਨੋਟੀਫਿਕੇਸ਼ਨ ਨੂੰ ਜਾਰੀ ਕੀਤਾ ਹੈ। ਸਲਮਾਨ ਖਾਨ ਨੂੰ ਫੋਰਥ ਸ਼ਡਿਊਲ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਹੈ। ਵੈਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਲਮਾਨ ਖਾਨ ਦੇ ਇਸ ਸਟੇਟਮੈਂਟ ਦੇ ਬਾਰੇ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ। ਬਿਆਨ ਕਰਕੇ ਕਸੂਤੇ ਫਸੇ ਸਲਮਾਨ ਖਾਨ, Pakistan ਨੇ ਸਲਮਾਨ ਖਾਨ ਨੂੰ ਐਲਾਨ ਕੀਤਾ ਅੱਤਵਾਦੀ।
ਸਲਮਾਨ ਖਾਨ ਦਾ ਇੱਕ ਸਟੇਟਮੈਂਟ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਤੋਂ ਬਾਅਦ ਉਹ ਆਪਣੇ ਸਟੇਟਮੈਂਟ ਤੋਂ ਬਾਅਦ ਲੱਗਦਾ ਹੈ ਕਸੂਤੇ ਫਸ ਗਏ ਨੇ ਤੇ Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। ਇੱਕ ਸ਼ੋਅ ਦੇ ਦੌਰਾਨ ਸਲਮਾਨ ਖਾਨ ਨੇ ਇੱਕ ਦੇਸ਼ ਨੂੰ Pakistan ਤੋਂ ਦੱਸਿਆ ਸੀ, ਜੋ ਕਿ ਅਲੱਗ ਦੇਸ਼ ਹੈ, ਜਿਸ ਤੋਂ ਬਾਅਦ ਸਲਮਾਨ ਖਾਨ ਨੂੰ ਆਪਣੇ ਸਟੇਟਮੈਂਟ ਕਾਫੀ ਜ਼ਿਆਦਾ ਲੱਗਦਾ ਮਹਿੰਗਾ ਪੈ ਰਿਹਾ ਹੈ। Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। Pakistan ਦੇ ਗ੍ਰਹਿ ਮੰਤਰਾਲੇ ਨੇ ਨੋਟੀਫਿਕੇਸ਼ਨ ਨੂੰ ਜਾਰੀ ਕੀਤਾ ਹੈ। ਸਲਮਾਨ ਖਾਨ ਨੂੰ ਫੋਰਥ ਸ਼ਡਿਊਲ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਹੈ। ਵੈਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਲਮਾਨ ਖਾਨ ਦੇ ਇਸ ਸਟੇਟਮੈਂਟ ਦੇ ਬਾਰੇ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ। ਬਿਆਨ ਕਰਕੇ ਕਸੂਤੇ ਫਸੇ ਸਲਮਾਨ ਖਾਨ, Pakistan ਨੇ ਸਲਮਾਨ ਖਾਨ ਨੂੰ ਐਲਾਨ ਕੀਤਾ ਅੱਤਵਾਦੀ। ਸਲਮਾਨ ਖਾਨ ਦਾ ਇੱਕ ਸਟੇਟਮੈਂਟ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਿਹਾ ਹੈ, ਜਿਸ ਤੋਂ ਬਾਅਦ ਉਹ ਆਪਣੇ ਸਟੇਟਮੈਂਟ ਤੋਂ ਬਾਅਦ ਲੱਗਦਾ ਹੈ ਕਸੂਤੇ ਫਸ ਗਏ ਨੇ ਤੇ Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। ਇੱਕ ਸ਼ੋਅ ਦੇ ਦੌਰਾਨ ਸਲਮਾਨ ਖਾਨ ਨੇ ਇੱਕ ਦੇਸ਼ ਨੂੰ Pakistan ਤੋਂ ਦੱਸਿਆ ਸੀ, ਜੋ ਕਿ ਅਲੱਗ ਦੇਸ਼ ਹੈ, ਜਿਸ ਤੋਂ ਬਾਅਦ ਸਲਮਾਨ ਖਾਨ ਨੂੰ ਆਪਣੇ ਸਟੇਟਮੈਂਟ ਕਾਫੀ ਜ਼ਿਆਦਾ ਲੱਗਦਾ ਮਹਿੰਗਾ ਪੈ ਰਿਹਾ ਹੈ। Pakistan ਸਰਕਾਰ ਦੇ ਵੱਲੋਂ ਉਹਨਾਂ ਨੂੰ ਟੈਰਰਿਸਟ ਕਰਾਰ ਦਿੱਤਾ ਗਿਆ ਹੈ। Pakistan ਦੇ ਗ੍ਰਹਿ ਮੰਤਰਾਲੇ ਨੇ ਨੋਟੀਫਿਕੇਸ਼ਨ ਨੂੰ ਜਾਰੀ ਕੀਤਾ ਹੈ। ਸਲਮਾਨ ਖਾਨ ਨੂੰ ਫੋਰਥ ਸ਼ਡਿਊਲ ਦੇ ਵਿੱਚ ਸ਼ਾਮਿਲ ਕਰ ਦਿੱਤਾ ਗਿਆ ਹੈ। ਵੈਲ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਲਮਾਨ ਖਾਨ ਦੇ ਇਸ ਸਟੇਟਮੈਂਟ ਦੇ ਬਾਰੇ? ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।